ਸਾਰੇ ਪੰਜਾਬ ਦੇ ਵਿੱਚ ਵਕੀਲ ਸਾਹਿਬਾਨ ਦੀ ਹੜਤਾਲ ਇਸ ਗੱਲ ਦੇ ਉੱਤੇ ਕੀਤੀ ਗਈ ਹੈ ਕਿ ਜਿਹੜੀਆਂ ਪਾਲਿਸੀਆਂ ਨੈਸ਼ਨਲ ਲੈਵਲ ਤੇ ਔਰ ਸਟੇਟ ਲੈਵਲ ਤੇ ਸਰਕਾਰ ਵੱਲੋਂ ਜਿਹੜੀਆਂ ਹੈਗੀਆਂ ਕੀਤੀਆਂ ਜਾ ਰਹੀਆਂ, ਉਹਨਾਂ ਦੇ ਜਿਵੇਂ ਡਿਫੈਂਸ ਕੌਂਸਲ ਦੀ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਡਿਫੈਂਸ ਕੌਂਸਲ ਇੱਕ ਐਸਾ ਕਾਲਾ ਧੱਬਾ ਇਸ ਉਹਦੇ ਤੇ ਸਿਸਟਮ ਦੇ ਉੱਤੇ ਲੱਗਿਆ ਕਿ ਇੱਕ ਜੁਡੀਸ਼ੀਅਲ ਸਿਸਟਮ ਦੇ ਵਿੱਚ ਇੱਕ ਬੰਦੇ ਨੂੰ ਦੋਸ਼ੀ ਕਿਹਾ ਜਾਂਦਾ ਔਰ ਉਹ ਦੋਸ਼ੀ ਨੂੰ ਜਿਹੜਾ ਹੈਗਾ ਸਜ਼ਾ ਦਾ ਦਿਵਾਉਣ ਵਾਸਤੇ ਸਰਕਾਰ ਜਿਹੜੀ ਹੈਗੀ ਸਰਕਾਰੀ ਵਕੀਲ ਖੜੇ ਕਰਦੀ ਹੈਗੀ ਆ। ਦੂਜੇ ਪਾਸੇ ਡਿਫੈਂਸ ਕੌਂਸਲਾਂ ਦੇ ਨਾਂ ਤੇ ਸਰਕਾਰ ਹੀ ਜਿਹੜਾ ਹੈਗਾ ਦੋਸ਼ੀ ਨੂੰ ਬਚਾਉਣ ਵਾਸਤੇ ਸਰਕਾਰ ਅੰਦਰ ਖੜ ਖੜ ਕੇ ਸਰਕਾਰੀ ਵਕੀਲ ਨੂੰ ਇਹ ਕਹਿ ਰਹੇ ਆ ਕਿ ਸਰਕਾਰੀ ਵਕੀਲ ਝੂਠ ਬੋਲ ਰਿਹਾ ਹੈਗਾ। ਔਰ ਇਹ ਲੋਕ ਜਿਹੜੇ ਹੈਗੇ ਆ ਟਾਊਟਿਜ਼ਮ ਕਰਨ ਵਾਸਤੇ ਜੇਲ੍ਹਾਂ ਦੇ ਅੰਦਰ ਜਾਂਦੇ ਆ, ਜਾ ਕੇ ਪ੍ਰੋਕਿਉਰ ਕਰਕੇ ਕੰਮ ਲੈ ਕੇ ਆਉਂਦੇ ਹੈਗੇ ਆ ਔਰ ਇਹਦੇ ਨਾਲ ਜਿਹੜਾ ਹੈਗਾ ਸਾਰੇ ਵਕੀਲ ਭਾਈਚਾਰੇ ਨੂੰ ਜਿਹੜੀ ਹੈਗੀ ਆ ਠੇਸ ਵੱਜ ਰਹੀ ਆ। ਵਕੀਲ ਜਿਹੜਾ ਨਵਾਂ ਸਿਸਟਮ ਹੈਗਾ, ਨਵੇਂ ਬੱਚੇ ਆ ਰਹੇ ਹੈਗੇ ਆ, ਉਹ ਜਿਹੜੇ ਹੈਗੇ ਆ ਮਹਿਸੂਸ ਕਰ ਰਹੇ ਆ, ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ ਕਿ ਉਹਨਾਂ ਕੋਲ ਕੰਮ ਜਿਹੜਾ ਹੈਗਾ ਹੈ ਕੋਈ ਨਹੀਂ। ਔਰ ਵਾਰੀ ਵਾਰੀ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਡਿਫੈਂਸ ਕੌਂਸਲ ਰੱਖੇ, ਤਿੰਨ ਹੋਰ ਰੱਖਣੇ ਆ। ਇਸੇ ਤਰੀਕੇ ਦੇ ਨਾਲ ਇਸ ਦੇ ਉੱਤੇ ਜਿਹੜਾ ਹੈਗਾ ਵਕੀਲ ਸਾਹਿਬਾਨ ਨੂੰ ਜਿਹੜੇ ਕਲਾਇੰਟ ਹੈਗੇ ਆ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਹੈ ਕਿ ਉਹ ਜਿਹੜਾ ਸਾਰਾ ਸਿਸਟਮ ਹੈਗਾ ਉਹ ਸਿਸਟਮ ਦੇ ਵਿੱਚ ਉਹਨਾਂ ਨੂੰ ਰੋਜ਼ ਡੇਟਾ ਪਾ ਕੇ, ਰੋਜ਼ ਡੇਟਾ ਪਾ ਕੇ ਮਜਬੂਰ ਕੀਤਾ ਜਾਂਦਾ ਕਿ ਕੇਸ ਮੀਡੀਏਸ਼ਨ ਦੇ ਵਿੱਚ ਰੱਖ ਕੇ ਉਹਨਾਂ ਕੇਸਾਂ ਨੂੰ ਜਿਹੜਾ ਹੈਗਾ ਖਤਮ ਕੀਤਾ ਜਾਵੇ। ਤੀਜਾ ਜਿਹੜਾ ਹੈਗਾ ਗ੍ਰਾਮ ਨਿਆਲਿਆ, ਸਾਰੇ ਸੂਬਿਆਂ ਦੇ ਵਿੱਚ ਨੇੜੇ ਨੇੜੇ, ਹੁਣ ਜਿਵੇਂ ਆ ਫਤਿਹਗੜ੍ਹ ਸਾਹਿਬ ਹੈ, ਬਸੀ ਪਠਾਣਾ ਦੇ ਵਿੱਚ 3 ਕਿਲੋਮੀਟਰ ਤੇ ਗ੍ਰਾਮ ਨਿਆਲਿਆ ਖੋਲੀ ਜਾਊਗੀ, ਉੱਥੇ ਜਾ ਕੇ ਜੱਜ ਜਿਹੜੇ ਹੈਗੇ ਫੈਸਲੇ ਕਰਿਆ ਕਰਨਗੇ। ਸੋ ਇਹ ਜਿਹੜੀਆਂ ਘਟਨਾਵਾਂ ਹੈਗੀਆਂ ਇਸ ਪ੍ਰੋਟੈਸਟ ਦੇ ਅਗੇਂਸਟ ਜਿਹੜਾ ਹੈਗਾ ਪ੍ਰੋਟੈਸਟ ਕਰ ਰਹੇ ਹਾਂ ਅਸੀਂ ਕਿ ਜਿਹੜਾ ਇਹ ਸਾਰਾ ਸਿਸਟਮ ਹੈ ਜਿਹੜਾ ਇਹ ਬੰਦ ਕੀਤਾ ਜਾਣਾ ਚਾਹੀਦਾ।
ਅੱਜ ਦਾ ਮੁੱਦਾ ਕੀ ਹੈ ਮੇਨ ਧਰਨੇ ਦਾ?
ਆ ਤਿੰਨੇ ਦੱਸੇ ਆ ਜੀ, ਇੱਕ ਤਾਂ ਗ੍ਰਾਮ ਨਿਆਲਿਆ ਦੇ ਖਿਲਾਫ ਹੈ ਸਾਡਾ, ਦੂਜਾ ਜਿਹੜਾ ਹੈਗਾ ਡਿਫੈਂਸ ਕੌਂਸਲਾਂ ਦੇ ਖਿਲਾਫ ਹੈ, ਤੀਜਾ ਜਿਹੜਾ ਹੈਗਾ ਐਕਸ਼ਨ ਪਲਾਨ ਦੇ ਖਿਲਾਫ ਹੈਗਾ ਸਾਰੇ ਪੰਜਾਬ ਦੇ ਵਿੱਚ।
ਇਹ ਇੱਕ ਦਿਨ ਦੀ ਸਟ੍ਰਾਈਕ ਹੈ ਜਾਂ ਲੰਬਾ ਚੱਲੇ?
3 ਦਿਨ ਦੀ ਸਟ੍ਰਾਈਕ ਹਾਲੇ ਫਿਲਹਾਲ ਹੈ, ਉਸ ਤੋਂ ਬਾਅਦ ਜਿਹੜੀ ਹੈਗੀ ਆ ਅੱਗੇ ਉਹ ਵਧਾਈ ਜਾ ਸਕਦੀ।